ਜਲੰਧਰ ਦਿਹਾਤੀ ਦੇ ਥਾਣਾ ਫਿਲੌਰ ਦੀ ਪੁਲਿਸ ਵੱਲੋਂ ਕਤਲ ਕੇਸ ਦੀ ਵਾਰਦਾਤ ਨੂੰ 5 ਘੰਟੇ ਵਿੱਚ ਟਰੇਸ ਕਰਕੇ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਮਾਮਲੇ ਨੂੰ ਲੈ ਕੇ ਸੱਦੀ ਗਈ ਪ੍ਰੈਸ ਕਾਨਫਰੰਸ ਦੌਰਾਨ ਡੀਐਸਪੀ ਫਿਲੌਰ ਸਰਵਨ ਸਿੰਘ ਬੱਲ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੇ ਦਿਨੀਂ ਗੁੱਜਰ ਭਾਈਚਾਰੇ ਨਾਲ ਸਬੰਧਤ ਇੱਕ ਵਿਆਹੁਤਾ ਮਹਿਲਾ ਸ਼ਕੂਰਾ ਪਤਨੀ ਲਿਆਕਤ ਅਲੀ ਵਾਸੀ ਪਿੰਡ ਅਸ਼ਾਹੂਰ, ਜੋ ਕਿ ਘਰੋਂ ਦਵਾਈ ਲੈਣ ਗਈ ਸੀ ਪਰ ਘਰ ਨਾ ਪਰਤੀ, ਜਿਸ ਦੀ ਲਾਸ਼ ਪਿੰਡ ਅੱਟਾ ਤੋਂ ਇੱਕ ਛੱਪੜ 'ਚੋਂ ਬਰਾਮਦ ਹੋਈ ਸੀ, ਜਿਸ ਤੇ ਥਾਣਾ ਮੁਖੀ ਫਿਲੌਰ ਸੰਜੀਵ ਕਪੂਰ ਨੇ ਉਸ ਦੇ ਪਤੀ ਦੇ ਬਿਆਨਾਂ ਤੇ ਮੁਕੱਦਮਾ ਦਰਜ ਕਰਕੇ ਬਰੀਕੀ ਨਾਲ ਜਾਂਚ ਸ਼ੁਰੂ ਕੀਤੀ ਤਾਂ 5 ਘੰਟਿਆਂ ਦੇ ਅੰਦਰ ਹੀ ਕਤਲ ਕਰਨ ਵਾਲੇ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਦੱਸਿਆ ਕਿ ਮ੍ਰਿਤਕ ਮਹਿਲਾ ਸ਼ਕੂਰਾ ਦੇ ਪਿੰਡ ਗੜ੍ਹਾ ਦੇ ਰਹਿਣ ਵਾਲੇ ਲਿਆਕਤ ਅਲੀ ਉਰਫ ਬੱਚੀ ਨਾਲ ਨਾਜਾਇਜ਼ ਤਾਲੂਕਾਤ ਸਨ, ਜਿਸ ਦੇ ਚੱਲਦੇ ਉਹ ਆਪਣੇ ਭਰਾ ਗਨੀ ਨੂੰ ਨਾਲ ਲੈ ਕੇ ਪਿੰਡ ਅੱਟਾ ਦੀ ਨਹਿਰ ਤੇ ਗਿਆ ਸੀ, ਜਿੱਥੇ ਸ਼ਕੂਰਾ ਦੀ ਬੱਚੀ ਨਾਲ ਬਹਿਸਬਾਜ਼ੀ ਹੋ ਗਈ ਤੇ ਬੱਚੀ ਨੇ ਸ਼ਕੂਰਾ ਦੇ ਗਲ ਵਿੱਚ ਪਾਈ ਚੁੰਨੀ ਨਾਲ ਉਸ ਦਾ ਗਲਾ ਘੋਟ ਕੇ ਉਸ ਦਾ ਕਤਲ ਕਰ ਦਿੱਤਾ ਅਤੇ ਲਾਸ਼ ਨੂੰ ਆਪਣੇ ਭਰਾ ਗਨੀ ਦੀ ਮਦਦ ਨਾਲ ਛੱਪੜ ਵਿੱਚ ਸੁੱਟ ਦਿੱਤਾ। ਉਹਨਾਂ ਦੱਸਿਆ ਕਿ ਇਸ ਮਾਮਲੇ ਵਿੱਚ ਬੱਚੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਗਨੀ ਹਾਲੇ ਫਰਾਰ ਹੈ। ਫਿਲੌਰ ਤੋਂ Phillaur Tv ਲਈ ਸੰਦੀਪ ਭਟਿਆਰਾ ਦੀ ਖਾਸ ਰਿਪੋਰਟ।
ਇਸ ਸੰਬੰਧ ਵਿੱਚ 309 ਨੰਬਰ FIR ਜਿਹੜੀ ਆ ਉਹ ਥਾਣਾ ਫਿਲੌਰ ਵਿਖੇ ਦਰਜ ਕੀਤੀ ਗਈ ਸੀ। ਇਹ ਸਾਡੇ ਮਾਨਯੋਗ SSP ਸਾਹਿਬ ਸ੍ਰੀ ਹਰਕਮਲਪ੍ਰੀਤ ਸਿੰਘ ਖੱਖ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਇੱਕ ਸਪੈਸ਼ਲ ਟੀਮ ਜਿਹੜੀ ਉਹ ਗਠਿਤ ਕੀਤੀ ਗਈ ਸੀ, ਜਿਹਦੇ ਵਿੱਚ ਲੇਡੀ ਇੰਸਪੈਕਟਰ ਨਵਦੀਪ ਕੌਰ ਤੇ SHO Phillaur Sanjeev Kapoor ਦੇ ਰਹਿਨੁਮਾਈ ਹੇਠ ਟੀਮ ਬਣੀ ਸੀ। ਤੇ ਇਹਦੇ ਵਿੱਚ ਮੈਂ ਇਹ ਦੱਸਣਾ ਚਾਹੁੰਦਾ ਹੈਗਾ ਵੀ ਇਹ ਜਿਹੜਾ ਲੜਕੀ ਗੁੰਮ ਹੋਣ ਤੋਂ ਬਾਅਦ ਕਤਲ ਹੋਈ ਸੀ, ਇਹਨੂੰ 5 ਘੰਟਿਆਂ ਦੇ ਵਿੱਚ ਇਸ ਮਸਲੇ ਨੂੰ ਜਿਹੜਾ ਸੀ ਉਹ ਹੱਲ ਕਰ ਲਿਆ ਗਿਆ ਸੀ ਤੇ ਇਹ FIR ਕਰਕੇ ਇੱਕ ਦੋਸ਼ੀ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਗਿਆ।
ਜੀ ਸਰ, ਪਤਾ ਲੱਗਾ ਵੀ FIR ਵਿੱਚ ਦੋ ਦੋਸ਼ੀਆਂ ਦੇ ਨਾਂ ਹੈਗੇ ਆ। ਸਰ, ਇਹ ਜਿਹੜਾ ਮਰਡਰ ਹੋਇਆ ਦੋਨਾਂ ਨੇ ਕੀਤਾ ਸਰ ਇਹ?
ਇਹਦੇ ਵਿੱਚ ਦੋ ਦੋਸ਼ੀ ਨੇ, ਦੋਨੋਂ ਹੀ ਸਕੇ ਭਰਾ ਨੇ ਤੇ ਇਹ ਦੋਨੋਂ ਹੀ ਜਿਹੜਾ ਮਰਡਰ ਕੀਤਾ ਗਿਆ ਇਹਨਾਂ ਵੱਲੋਂ ਕੀਤਾ ਗਿਆ ਹੈ।
ਸਰ, ਪਤਾ ਲੱਗਾ ਵੀ ਮਰਡਰ ਕੀਤਾ ਕਿਉਂ ਸਰ ਇਹ?
ਮਰਡਰ ਦਾ ਇਹ ਪੁਰਾਣੇ ਜਿਹੜਾ ਸੀ ਲਿਆਕਤ ਅਲੀ, ਜਿਹੜਾ ਲੜਕੀ ਸੀ ਸ਼ਕੀਨਾ, ਇਹਦੇ ਨਾਲ ਇਹਦੇ ਰਿਲੇਸ਼ਨ ਸਨ ਤੇ ਨਜਾਇਜ਼ ਤਾਲੁਕਾਤ ਚੱਲਦੇ ਪਏ ਸੀ। ਇਹਨਾਂ ਨੇ ਆਪਣੇ ਪਰਿਵਾਰਕ ਤੌਰ ਦੇ ਉੱਤੇ ਵੀ ਇਹਨਾਂ ਨੂੰ ਹਦਾਇਤ ਕੀਤੀ ਸੀ ਵੀ ਇਹ ਕੰਮ ਤੋਂ ਗੁਰੇਜ਼ ਕਰਨ, ਪਰ ਨਹੀਂ ਹੋਇਆ। ਤੇ ਉਸ ਤੋਂ ਬਾਅਦ ਜਦੋਂ ਇਹ ਬੀਤੀ ਸ਼ਾਮ ਨੂੰ ਮਿਲਣ ਵਾਸਤੇ ਗਈ ਹੈ, ਉੱਥੇ ਇਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋਣ ਤੋਂ ਬਾਅਦ ਇਹਦਾ ਕਤਲ ਕਰ ਦਿੱਤਾ ਗਿਆ।
ਠੀਕ ਆ ਸਰ, ਮਰਡਰ ਪਲੇਸ ਤੋਂ ਉੱਥੇ ਹੀ ਇਹ ਮਾਰੀ ਗਈ ਆ, ਉੱਥੇ ਸੁੱਟੀ ਗਈ ਇਹਨਾਂ ਨੇ?
ਇਹ ਜੋ ਹੁਣ ਤੱਕ ਦੀ ਤਫਤੀਸ਼ ਹੈ ਉਹਦੇ ਵਿੱਚ ਇਹ ਆਪਣਾ ਗੁਰਾਇਆਂ ਦੇ ਵਿੱਚ ਅੱਟੇ ਪਿੰਡ ਦੇ ਨਜ਼ਦੀਕ ਜਿਹੜੀ ਨਹਿਰ ਹੈਗੀ ਆ, ਉੱਥੇ ਉਹਨੂੰ ਕਤਲ ਕੀਤਾ ਗਿਆ ਤੇ ਨਜ਼ਦੀਕ ਛੱਪੜ ਸੀ, ਉਹਦੇ ਵਿੱਚ ਇਹਦੀ ਲਾਸ਼ ਜਿਹੜੀ ਆ ਉਹ ਸੁੱਟ ਦਿੱਤੀ ਗਈ ਸੀ।
ਠੀਕ ਆ। ਤੇ ਸਰ, FIR ਵਿੱਚ ਕਿੰਨੇ ਬੰਦੇ ਨਾਮਜ਼ਦ ਕੀਤੇ ਸੀ?
FIR ਦੇ ਵਿੱਚ ਤੇ ਇੱਕ ਦੋਸ਼ੀ ਸੀ, ਬਾਅਦ ਦੇ ਵਿੱਚ ਉਹਦੀ ਪੁੱਛਗਿੱਛ ਫਰਦ ਇਨਕਸ਼ਾਫ ਦੇ ਉੱਤੇ ਉਹਦਾ ਸਗਾ ਭਰਾ ਜਿਹੜਾ ਹੈਗਾ ਗਨੀ ਹੈਗਾ, ਉਹਨੂੰ ਇਸ ਕਤਲ ਦੇ ਵਿੱਚ ਇਨਵੋਲਵ ਕੀਤਾ ਗਿਆ ਪਰਚੇ ਦੇ ਵਿੱਚ।
ਠੀਕ ਹੈ।